ਮੈਂ ਆਪਣੇ ਕਈ ਦੋਸਤਾਂ ਮਿੱਤਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਇਲੈਕਟੋਰਲ ਬੌਂਡ ਬਾਰੇ ਪਤਾ? ਉਹਨਾਂ ਦਾ ਜਵਾਬ ਸੀ, ਸੁਣਿਆ ਜਿਹਾ ਤਾਂ ਹੈ ਪਰ ਪਤਾ ਨਹੀਂ ਗਾ। ਮੇਰਾ ਖਿਆਲ ਹੈ ਕਿ ਇਹਦੀ ਜਿਹੜੀ ਕਲੀਅਰ ਕੱਟ ਪਿਕਚਰ ਹੈ ਜਿਹੜੀ ਕਿ ਇਲੈਕਟੋਰਲ ਬੌਂਡ ਹੈ ਕੀ ਹੈ, ਇਹ ਚੋਣ ਬਾਂਡ ਜਿਹੜੇ ਹੈ ਜਾਂ ਚੋਣ ਬਾਂਡ ਜਿਹੜੇ ਘੁਟਾਲਾ ਹੈ ਉਹ ਹੈ ਕੀ ਹੈ, ਇਲੈਕਟੋਰਲ ਵੋਟ ਜਿਹੜੀ ਹੈ, ਬੌਂਡ ਹੈ ਜਿਹੜੇ, ਉਹ ਸਕੈਮ ਹੈ ਕੀ ਹੈ। ਇਹ ਸਕੈਮ ਤਾਂ ਸ਼ਬਦ ਹੁਣ ਯੂਜ਼ ਹੋਇਆ ਨਾ ਜਦੋਂ ਪਤਾ ਲੱਗਿਆ ਕੀ ਹੈ, ਪਰ ਓਰੀਜਨਲੀ ਇਹਨਾਂ ਨੂੰ ਸਿਰਫ ਇਲੈਕਟੋਰਲ ਬੌਂਡ ਕਹਿੰਦੇ ਸੀ। ਹੁਣ ਆਪਾਂ ਇਹ ਗੱਲ ਕਰਾਂਗੇ ਕਿ ਇਲੈਕਟੋਰਲ ਬੌਂਡ ਸਕੈਮ ਕਿਉਂ ਕਹਿੰਦੇ ਆ, ਘੁਟਾਲਾ ਕਿਉਂ ਕਹਿੰਦੇ ਆ ਇਹਨੂੰ। ਮੈਂ ਸਭ ਤੋਂ ਪਹਿਲਾਂ ਮੈਂ ਜਿਹੜੇ ਨਿਊਜ਼ਪੇਪਰ ਮੈਂ ਪੜ੍ਹੇ ਆ, ਜਿੱਥੋਂ ਮੈਂ ਨੌਲੇਜ ਲਿਆ ਹੈਗਾ, ਜਿੱਥੋਂ ਇਹ ਸਾਰੇ ਪ੍ਰੂਫ ਇਕੱਠੇ ਕੀਤੇ ਆ, ਵਾਸ਼ਿੰਗਟਨ ਪੋਸਟ, ਮਿੰਟ ਤੇ ਅਲ ਜਜ਼ੀਰਾ ਤੇ ਧਰੁਵ ਰਾਠੀ ਜਿਹੜਾ YouTube blogger ਹੈਗਾ, ਜਿਹਨੇ ਕਿ ਦੋ ਬਹੁਤ ਹੀ ਡਿਟੇਲ 'ਚ ਵੀਡੀਓ ਦਿੱਤੀਆਂ ਹੈਗੀਆਂ ਇਹਨਾਂ ਬਾਰੇ। ਇਹਨਾਂ ਸਾਰੇ ਸੋਰਸਸ ਤੋਂ ਮੇਰੀ ਜਿਹੜੀ ਇਨਫੋਰਮੇਸ਼ਨ ਹੈ, ਇੱਕ ਇਨਫੋਰਮੇਸ਼ਨ ਦਾ ਸੋਰਸ ਹੋਰ ਵੀ ਹੈ, ਉਹ ਹੈਗੀ ਹੈ ਜਿਹੜੀ ਇਲੈਕਸ਼ਨ ਆਪਣਾ ਹੈਗੀ ਹੈ ਵੈਬਸਾਈਟ ਹੈ, ਉਹਦੇ 'ਤੇ ਸਾਰੇ ਪ੍ਰੂਫ ਪਏ ਹੈ, ਤੁਸੀਂ ਉਸ ਨੂੰ ਵੀ ਦੇਖ ਸਕਦੇ ਆ। ਪਰ ਪਹਿਲਾਂ ਇਹ ਗੱਲ ਕਰੀਏ ਕਿ ਇਹ ਚੋਣ ਬਾਂਡ ਕਿਵੇਂ ਸ਼ੁਰੂ ਹੋਇਆ, ਜਿਹੜਾ ਇਲੈਕਟੋਰਲ ਬੌਂਡ ਸੀ ਉਹ ਕਿਵੇਂ ਸ਼ੁਰੂ ਹੋਇਆ। ਮੋਟੀ ਜਿਹੀ ਗੱਲ ਇਹ ਹੈ ਕਿ ਜੇ ਇੱਕ ਵਿਅਕਤੀ ਜਾਂ ਇੱਕ ਕਾਰਪੋਰੇਸ਼ਨ ਜਿਹੜੀ ਹੈ, ਕੰਪਨੀ ਹੈ ਜਿਹੜੀ, ਉਹ ਪੈਸੇ ਦੇਣਾ ਚਾਹੁੰਦੀ ਹੈ ਕਿਸੇ ਪੋਲੀਟੀਕਲ ਪਾਰਟੀ ਨੂੰ, ਪਰ ਉਹ ਇਹ ਵੀ ਚਾਹੁੰਦੀ ਹੈ ਕਿ ਪਤਾ ਨਾ ਲੱਗੇ ਕਿ ਮੈਂ ਕਿਹਨੂੰ ਦਿੱਤਾ ਹੈ। ਉਹ ਫਿਰ ਕੀ ਕਰਦੇ ਹੈ, ਉਹਨਾਂ ਲਈ ਇੱਕ ਰਸਤਾ ਖੋਲ੍ਹਿਆ ਗਿਆ ਕਿ ਤੁਸੀਂ ਸਟੇਟ ਬੈਂਕ ਆਫ ਇੰਡੀਆ ਜਾਓ, ਇਲੈਕਟੋਰਲ ਬੌਂਡ ਖਰੀਦੋ ਜਾਂ ਪੈਸੇ ਦਿਓ, ਇਲੈਕਟੋਰਲ ਬੌਂਡ ਖਰੀਦੋ। ਉਹ ਇਲੈਕਟੋਰਲ ਬੌਂਡ ਹੈ, ਤੁਸੀਂ ਆਪ ਦੀ ਮਰਜ਼ੀ ਦੇ ਨਾਲ ਜਿਹੜੀ ਵੀ ਪੋਲੀਟੀਕਲ ਪਾਰਟੀ ਨੂੰ ਦੇਣਾ ਚਾਹੁੰਦੇ ਆ ਉਹਨੂੰ ਦਾਨ ਕਰ ਦਿਓ ਉੱਥੇ। ਸੋ ਇਹ ਜਿਹੜਾ ਬਿੱਲ ਸੀਗਾ, ਇਹ 2017 ਦੇ ਵਿੱਚ ਵਿੱਤ ਮੰਤਰੀ ਅਰੁਣ ਜੈਟਲੀ ਨੇ ਕੇਂਦਰ ਬਜਟ ਦੇ ਵਿੱਚ 2017 ਵਿੱਚ ਲਿਆਂਦਾ ਸੀ। ਇਹ ਬਜਟ ਜਿਹੜਾ ਨਾਰਮਲੀ ਜਿਹੜੇ ਇਹੋ ਜਿਹੇ ਬਿੱਲ ਹੁੰਦੇ ਆ ਨਾ, ਕੋਈ ਵੀ ਬਿੱਲ ਆਉਂਦਾ ਉਹਦੇ 'ਤੇ ਬਹੁਤ ਡਿਸਕਸ਼ਨ ਹੁੰਦੀ ਹੈ, ਕਾਫੀ ਸਕਰੂਟਨੀ ਹੁੰਦੀ ਹੈ, ਉਹਨਾਂ ਨੂੰ ਉਹਨਾਂ ਰਾਹੀਂ ਜਾਣਾ ਪੈਂਦਾ। ਪਰ BJP ਨੇ ਜਾਂ ਅਰੁਣ ਜੈਟਲੀ ਨੇ ਇਸ ਬਿੱਲ ਨੂੰ ਜਿਹੜਾ ਹੈਗਾ ਉਹ ਮਨੀ ਬਿੱਲ ਬਣਾਤਾ। ਜੋ ਮਨੀ ਬਿੱਲ ਹੈ ਜਿਹੜੀ, ਉਹਦੇ 'ਤੇ ਜ਼ਿਆਦਾ ਤੁਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਤੇ ਉਹ ਬਿੱਲ ਜਿਹੜਾ ਸੀਗਾ ਉਹ ਐਜ਼ ਏ ਪਾਸ ਕਰ ਲਿਆ, ਜਿਹਦੇ 'ਚ ਕੁਝ ਸੰਸਦੀ ਜਿਹੜੀਆਂ ਫਾਰਮੈਲਿਟੀਜ਼ ਸੀਗੀਆਂ, ਉਹਨਾਂ ਨੂੰ ਬਾਈਪਾਸ ਕਰ ਲਿਆ। ਚਾਹੇ ਇਹ ਸੰਵਿਧਾਨ ਧਾਰਾ 110 ਦੀ ਉਲੰਘਣਾ ਸੀ, ਪਰ ਸ਼੍ਰੀ ਜੇਤਲੀ ਜੀ ਨੇ ਰਾਜਨੀਤਿਕ ਫੰਡਿੰਗ ਦੇ ਉਦੇਸ਼ ਨਾਲ ਜਿਹੜੇ ਵਿਪਕਸ਼ ਸੀ ਉਹਨਾਂ ਨੂੰ ਇਹ ਵੀ ਕਿਹਾ ਵੀ ਤੁਹਾਨੂੰ ਵੀ ਤਾਂ ਪੈਸੇ ਮਿਲਣਗੇ ਹੀ, ਕਿਹੜਾ ਸਾਨੂੰ ਇਕੱਲਿਆਂ ਨੂੰ ਮਿਲਣੇ ਆ। ਉਹਦੀ ਆਪਾਂ ਗੱਲ ਬਾਅਦ ਚ ਕਰਾਂਗੇ ਕਿਵੇਂ ਇਹਨਾਂ ਨੇ ਭਾਰਤੀ ਰਿਜ਼ਰਵ ਬੈਂਕ ਦਾ ਜਿਹੜਾ ਐਕਟ ਸੀਗਾ ਉਹਦੇ 'ਚ ਵੀ ਸੋਧ ਕਰਨ ਦਾ ਪ੍ਰਸਤਾਵ ਰੱਖਿਆ, ਜਿਹਨੂੰ ਕਿ ਆਬਜੈਕਸ਼ਨ ਵੀ ਕੀਤਾ ਗਿਆ ਭਾਰਤੀ ਰਿਜ਼ਰਵ ਬੈਂਕ ਵੱਲੋਂ। ਭਾਵੇਂ 2017 ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਸੀ, ਪਰ ਜਿਹੜਾ ਵਿੱਤ ਮੰਤਰਾਲੇ ਨੇ ਇਹਨੂੰ ਲਾਗੂ ਕਰਨ ਲਈ 2 ਜਨਵਰੀ 1918 ਵਿੱਚ ਇਹਨੂੰ ਅਸਲ ਅਮਲ ਹੋਇਆ ਇਹਦੇ ਤੇ। ਇਸ ਸਕੀਮ ਦੇ ਤਹਿਤ ਵਿਅਕਤੀ ਅਤੇ ਕੰਪਨੀਆਂ ਭਾਰਤੀ ਸਟੇਟ ਬੈਂਕ ਤੋਂ ਚੋਣ ਬਾਂਡ ਖਰੀਦ ਸਕਦੀਆਂ ਅਤੇ ਉਹਨਾਂ ਨੂੰ ਰਾਜਨੀਤਿਕ ਪਾਰਟੀਆਂ ਨੂੰ ਦਾਨ ਕਰ ਸਕਦੀਆਂ। ਦਾਨੀਆਂ ਦੀ ਪਛਾਣ ਲਈ ਲੋਕਾਂ ਲਈ ਗੁਪਤ ਨਾਂ ਰੱਖੇ ਜਾਣਗੇ, ਉਹਨਾਂ ਦਾ ਡਿਸਕਲੋਜ਼ ਨਹੀਂ ਹੋਊ। ਇਹ ਮੁੱਦਾ ਸੀ ਇਸ ਇਲੈਕਟੋਰਲ ਬਾਂਡ ਜਿਹੜਾ ਸੀਗਾ ਉਹਦਾ ਪੇਸ਼ ਕਰਨ ਦਾ। ਪਰ ਸੰਬੰਧਿਤ ਨਾਗਰਿਕਾਂ ਦੇ ਇੱਕ ਸਮੂਹ ਆਪਣੇ ਆਪ ਨੂੰ ਜਿਵੇਂ Association for Democratic ADR, Common Cause India, ਇੱਕ ਮਾਰਕਸਿਸਟ ਕਮਿਊਨਿਸਟ ਪਾਰਟੀ, ਉਹਨਾਂ ਨੇ ਇਸ ਨੂੰ ਚੁਣੌਤੀ ਦੇ ਦਿੱਤੀ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਕਹਿੰਦਾ ਵੀ ਇਹਨੂੰ ਅਸੀਂ ਸਟੇ ਤਾਂ ਨਹੀਂ ਇਹ 'ਤੇ ਦੇ ਸਕਦੇ, ਪਰ ਅਸੀਂ ਥੋੜ੍ਹੀ ਸੁਣਵਾਈ ਕਰਾਂਗੇ। ਸੋ ਜਿਹੜਾ ਇਹਨਾਂ ਦਾ ਆਬਜੈਕਸ਼ਨ ਸੀਗਾ, ਜਿਹੜੇ ਇਹ ਬਹੁਤ ਹੀ ਵਧੀਆ ਕੰਮ ਕਰਨ ਵਾਲੇ, ਜਿਹੜੇ ਕਿ ਪਤਾ ਨਹੀਂ ਕੀ ਕੀ ਤਸੀਹੇ ਉਹ ਝੱਲੇ ਹੋਣਗੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਸ ਨੂੰ ਆਬਜੈਕਸ਼ਨ ਕਰਕੇ, ਕਿੱਥੋਂ ਉਹਨਾਂ ਦੀ ਫੰਡਿੰਗ ਵਿਚਾਰਿਆਂ ਦੀ ਇਮਾਨਦਾਰ ਲੋਕਾਂ ਵੱਲੋਂ ਹੋਈ ਹੋਊ ਜਿਨ੍ਹਾਂ ਨੇ ਇਹਨੂੰ ਚੈਲੰਜ ਕੀਤਾ ਕੋਰਟ ਦੇ ਵਿੱਚ। ਉਹਨਾਂ ਦਾ ਇਹ ਸੀਗਾ ਕਿ ਜਿਹੜੇ ਜਿੰਨੇ ਵੀ ਆਲੋਚਕ ਸੀਗੇ, ਚਾਹੇ ਉਹ ਇਹਨਾਂ ਨਾਲ ਐਸੋਸੀਏਟ ਸੀ ਜਾਂ ਨਹੀਂ ਸੀ, ਪਰ ਆਲੋਚਕ ਜਿਹੜੇ ਸੀਗੇ ਉਹਨਾਂ ਨੂੰ ਇਹ ਸੀ ਕਿ ਇਹਦੇ 'ਚ ਪਾਰਦਰਸ਼ਤਾ ਦੀ ਘਾਟ ਹੈ, ਕਿਉਂਕਿ ਰਾਜਨੀਤਿਕ ਪਾਰਟੀਆਂ ਨੂੰ ਅਸੀਮਤ ਤੇ ਬੇਨਾਮ ਦਾਨ ਜਿਹੜਾ ਉਹਦੀ ਆਗਿਆ ਦਿੰਦੀ ਹੈ, ਜਿਸ ਨਾਲ ਰਾਜਨੀਤੀ ਵਿੱਚ ਜਿਹੜੇ ਫੰਡਾਂ ਦੀ ਸੰਭਾਵੀ ਦੁਰਵਰਤੋਂ ਹੋਣੀ ਤੇ ਉਹਦਾ ਪ੍ਰਭਾਵ ਹੋਣਾ ਲਾਜ਼ਮੀ ਹੈ। ਉਹ ਦਾਅਵਾ ਕਰਦੇ ਸੀ ਕਿ ਇਹ ਸਕੀਮ ਸਿਆਸੀ ਪਾਰਟੀਆਂ ਨੂੰ ਅਣਦੱਸੇ ਫੰਡਿੰਗ ਲਈ ਇੱਕ ਚੈਨਲ ਪ੍ਰਦਾਨ ਕਰੂਗਾ ਤੇ ਇੱਕ ਕਰੋਨੀ ਪੂੰਜੀਵਾਦ ਤੇ ਭ੍ਰਿਸ਼ਟਾਚਾਰ ਨੂੰ ਇਹ ਉਤਸ਼ਾਹਿਤ ਕਰੂਗਾ। ਇੱਥੇ ਇਹਨੂੰ ਕੁਇਡ ਪ੍ਰੋ ਕੋ ਕਿਓ, ਕੁਇਡ ਪ੍ਰੋ ਕਿਓ ਵੀ ਤੁਸੀਂ ਸ਼ਬਦ ਜਿਹੜਾ ਹੈ, ਇਹ ਇਲੈਕਟੋਰਲ ਬੌਂਡ ਦਾ ਜਦੋਂ ਨਾਂ ਸੁਣੋਗੇ, ਇਹ ਵੀ ਤੁਸੀਂ ਸ਼ਬਦ ਬਹੁਤ ਹੀ ਜ਼ਿਆਦਾ ਸੁਣੋਗੇ। ਇਹਦਾ ਸਿੰਪਲ ਮਤਲਬ ਇਹ ਹੈ, ਲਤੀਨ ਦਾ ਵਰਡ ਹੈ ਇਹ, ਕਿ ਤੂੰ ਮੇਰੇ ਲਈ ਕੁਛ ਕੀਤਾ, ਮੈਂ ਤੇਰੇ ਲਈ ਕੁਛ ਕਰੂੰਗਾ।
ਤੂੰ ਸੇਵਾਵਾਂ ਮੈਨੂੰ ਦਿੱਤੀਆਂ ਹੈਗੀਆਂ, ਮੈਂ ਇਸ ਵਿਵਸਥਾ ਵਿੱਚ ਤੇਰੇ ਨਾਲ ਕੋਈ ਹੋਰ ਵਟਾਂਦਰਾ ਕਰੂੰਗਾ, ਜਾਂ ਤੁਸੀਂ ਮੈਨੂੰ ਦਾਨ ਦਿਓ, ਮੈਂ ਤੁਹਾਨੂੰ ਸਰਕਾਰੀ ਠੇਕਾ ਦੇ ਦਿੰਦਾ, ਤੁਸੀਂ BJP ਨੂੰ ਪੈਸੇ ਦੇ ਦਿਓ ਤੇ ਮੈਂ ਤੈਨੂੰ ਸਰਕਾਰੀ ਠੇਕਾ ਦੇ ਦੂੰਗਾ। ਬੌਂਡ ਲੈਣਾ, ਪਤਾ ਲੱਗਣਾ ਨਹੀਂਗਾ ਕਿ ਇਹ ਬੌਂਡ ਕਿਹਨੇ ਲਿਆ, ਸਰਕਾਰੀ ਠੇਕਾ ਕਿਉਂ ਇਹਨੂੰ ਮਿਲਿਆ, ਕੋਈ ਇਹਦੀ ਲਿਆਕਤ ਕਰਕੇ ਮਿਲਿਆ ਕਿ ਨਹੀਂ ਮਿਲਿਆ। ਤੁਸੀਂ ਦੇਖੋਗੇ, ਆਪਾਂ ਗਾਂਹ ਜਾ ਕੇ ਗੱਲ ਕਰਾਂਗੇ, ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਕਿ ਕੁਛ ਕਰਨ ਦੇ ਸਮਰੱਥ ਹੀ ਨਹੀਂ ਸੀਗੀਆਂ, ਉਹਨਾਂ ਨੂੰ ਇਹ ਕੰਟਰੈਕਟ ਦਿੱਤੇ ਗਏ ਤੇ ਉਹਨਾਂ ਦੇ ਕੰਟਰੈਕਟ ਜਿਹੜੇ ਆ ਉਹ ਫੇਲ ਵੀ ਹੋਏ, ਜਿਵੇਂ ਸੁਰੰਗ ਡਿੱਗੀ ਜਾਂ ਪੁਲ ਡਿੱਗਿਆ, ਕਿਉਂਕਿ ਉਹਨਾਂ ਦੀ ਇਸ ਕਾਬਲੀਅਤ ਹੀ ਨਹੀਂ ਸੀਗੀ, ਪਰ ਉਹਨਾਂ ਨੇ ਬੌਂਡ ਦਿੱਤੇ ਸੀ, ਉਹਨਾਂ ਨੂੰ ਉਹ ਮਿਲ ਗਏ। ਇਹ ਸੁਪਰੀਮ ਕੋਰਟ ਨੇ 15 ਫਰਵਰੀ 2024 ਨੂੰ ਇਹ ਇਲੈਕਟੋਰਲ ਬੌਂਡ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ। ਫੈਸਲਾ ਭਾਵੇਂ 6 ਸਾਲ ਬਾਅਦ ਹੋਇਆ, ਉਸੇ ਜੋ ਪਹਿਲਾਂ ADR ਤੇ ਇਹਨਾਂ ਨੇ ਰਲ ਕੇ ਕੇਸ ਕੀਤਾ ਸੀ, 6 ਸਾਲ ਬਾਅਦ ਉਹਦਾ ਜਿਹੜਾ ਫੈਸਲਾ ਆਇਆ, ਠੀਕ ਲੇਟ ਆਏ ਪਰ ਦਰੁਸਤ ਆਏ। ਪਰ ਇਨ ਬਿਟਵੀਨ 6 ਸਾਲ BJP ਨੇ ਹੱਦੋਂ ਵੱਧ ਫੰਡ ਜਿਹੜੇ ਆ ਉਹ ਇਕੱਠੇ ਕਰ ਲਏ ਤੇ ਉਹਦੀ ਦੁਰਵਰਤੋਂ ਕੀਤੀ। ਕਿਵੇਂ ਦੁਰਵਰਤੋਂ ਕੀਤੀ, ਉਹਦੇ ਤੇ ਆਪਾਂ ਗੱਲ ਕਰਾਂਗੇ। ਉਹਨਾਂ ਨੇ ਸੰਵਿਧਾਨਕ ਧਾਰਾ 19(1A ਦੇ ਤਹਿਤ, ਜਿਹਦੇ ਚ RTI ਆਉਂਦਾ ਹੈ, ਰਾਈਟ ਟੂ ਇਨਫੋਰਮੇਸ਼ਨ। ਬਹੁਤ ਸਾਰੇ ਆਪਣਾ ਲੋਕੀ ਜਾਣਦੇ ਆ ਕਿ RTI ਕੀ ਹੈ, ਸੂਚਨਾ ਦਾ ਅਧਿਕਾਰ ਜਿਹੜਾ ਹੈ ਉਹ ਕੀ ਹੈ। ਉਹ ਕਹਿੰਦੇ ਸੀਗੇ ਕਿ ਸਿਆਸੀ ਫੰਡਿੰਗ ਹੋਣ ਨਾਲ ਵੋਟਰ ਜਿਹੜੇ ਆ ਉਹ ਜਾਗਰਤ ਨਹੀਂ ਹੋਣਗੇ, ਉਹਨਾਂ ਨੂੰ ਪਤਾ ਨਹੀਂ ਲੱਗੂਗਾ ਵੀ ਪੈਸੇ ਕਿੱਥੋਂ ਆਏ ਆ, ਕਿ ਇਸ ਕਰਕੇ ਇਹਦੀ ਉਲੰਘਣਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਕਾਰਪੋਰੇਸ਼ਨਾਂ ਤੇ ਸਿਆਸਤਦਾਨ ਹੈ, ਇਹਨਾਂ 'ਚ ਕੁਇਡ ਪ੍ਰੋ ਕੋ ਹੋਊਗਾ ਕਿ ਤੁਸੀਂ ਮੈਨੂੰ ਪੈਸੇ ਦੇ ਦਿਓ ਪੋਲੀਟੀਕਲ ਪਾਰਟੀ ਨੂੰ, ਮੈਂ ਤੁਹਾਨੂੰ ਸਰਕਾਰੀ ਠੇਕਾ ਦੇ ਦਿੰਦਾ। ਸੋ ਉਹਦਾ ਕਿਸੇ ਨੂੰ ਪਤਾ ਨਹੀਂ ਲੱਗਣਾਗਾ। ਇਹ ਜਿਹੜਾ ਕੁਇਡ ਪ੍ਰੋ ਕੋ ਵਾਲਾ ਕੰਮ ਹੈ, ਇਹਦੇ ਕਰਕੇ ਇਹ ਜਿਹੜੀ ਦੋ ਚੀਜ਼ਾਂ ਸੀਗੀਆਂ, ਇਹ ਉਹਨਾਂ ਨੇ ਚੀਫ ਜਸਟਿਸ DY Chandrachud ਨੇ ਅਗਵਾਈ ਹੇਠ ਪੰਜ ਜਿਹੜੇ ਸੁਪਰੀਮ ਕੋਰਟ ਦੇ ਜੱਜ ਸੀ, ਉਹਨਾਂ ਨੇ ਇਸ ਨੂੰ 6 ਮਾਰਚ 2024 ਤੱਕ SBI ਨੂੰ ਕਿਹਾ, ਸਟੇਟ ਬੈਂਕ ਆਫ ਇੰਡੀਆ ਨੂੰ, ਕਿ ਜਿੰਨੇ ਤੁਹਾਡੇ ਕੋਲੇ ਬੌਂਡ ਆਏ ਹੈ ਉਹਨਾਂ ਦਾ ਖੁਲਾਸਾ ਕਰੋ ਤੇ ਉਹ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਸੌਂਪੋ, ਜਿਹੜੇ ਕਿ ਬਦਲੇ ਵਿੱਚ 13 ਮਾਰਚ ਨੂੰ ਆਪਣੀ ਵੈਬਸਾਈਟ ਦੇ ਉੱਤੇ ਪਾਉਣ। ਹੁਣ SBI, State Bank of India ਜਿਹੜੀ ਹੈ, ਉਹ ਕੰਟਰੋਲ ਹੈਗੀ ਹੈ BJP ਦੇ ਜਾਂ ਗੌਰਮੈਂਟ ਦੇ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਆਪਣਾ ਸੁਪਰੀਮ ਕੋਰਟ ਜਾਓ ਕਿ ਸਾਡੇ ਕੋਲ ਤਾਂ ਟਾਈਮ ਨਹੀਂ ਹੈ, ਸਾਨੂੰ ਟਾਈਮ ਲੱਗੂ, ਸਾਨੂੰ ਟਾਈਮ ਦਿਓ। ਉਹਨਾਂ ਦਾ ਮਤਲਬ ਸੀ ਕਿ ਇਹ ਜਿਹੜਾ ਮਸਲਾ ਹੈ ਇਲੈਕਸ਼ਨਾਂ ਤੋਂ ਪਹਿਲਾਂ ਨਾ ਆ ਜਾਵੇ, ਇਹ ਮਸਲਾ ਜਿਹੜਾ ਇਲੈਕਸ਼ਨਾਂ ਤੋਂ ਬਾਅਦ ਹੋਵੇ। ਹਾਲਾਂਕਿ SBI 6 March ਤੱਕ ਵੇਰਵੇ ਪੇਸ਼ ਕਰਨ ਵਿੱਚ ਅਸਫਲ ਰਿਹਾ ਤੇ ਉਹਨਾਂ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਇਸ ਲਈ।
ਪਰ ਉਹਨਾਂ ਸੁਪਰੀਮ ਕੋਰਟ ਅੜ ਗਈ, ਉਹ ਕਹਿੰਦੀ ਵੀ ਤੁਸੀਂ ਵੇਰਵਾ ਦੇਣਾ ਹੀ ਦੇਣਾ। ਜਦੋਂ ਉਹਨਾਂ ਨੇ ਕਿਹਾ ਵੇਰਵਾ ਦੇਣਾ ਹੀ ਦੇਣਾ, ਅਗਲੇ ਦਿਨ ਹੀ SBI ਨੇ ਉਹ ਜਿਹੜਾ ਡਾਟਾ ਸੀਗਾ ਉਹ ਡੰਪ ਕਰਤਾ, ਦੇਤਾ ਇਲੈਕਸ਼ਨ ਕਮਿਸ਼ਨ ਨੂੰ, ਤੇ ਉਹਨਾਂ ਨੇ ਆਪਦੀ ਮਿੱਥੀ ਹੋਈ ਡੇਟ ਦੇ ਉੱਤੇ ਵੈਬਸਾਈਟ ਦੇ ਉੱਤੇ ਪਾਤਾ। ਹੁਣ ਤੁਸੀਂ ਕਹੋਗੇ ਇਲੈਕਸ਼ਨ ਕਮਿਸ਼ਨ ਹੈ ਜਿਹੜਾ ECI ਹੈ, ਉਹਨਾਂ ਨੂੰ ਕਿ ਸੁਪਰੀਮ ਕੋਰਟ ਦੀ ਜਿਹੜੀ ਮੰਨਣੀ ਪੈਣੀ ਸੀਗੀ ਜੋ ਉਹਨਾਂ ਨੇ ਫੈਸਲਾ ਕੀਤਾ। ਹੁਣ ਉਹ ਇੰਨਾ ਡਾਟਾ ਆ ਗਿਆ ਜਿਹਨੂੰ ਕਿ ਐਨਾਲਾਈਜ਼ ਕਰਨ ਨੂੰ ਟਾਈਮ ਲੱਗੂ, ਪਰ ਉਹ 'ਚ ਕਈ ਮੋਟੀਆਂ-ਮੋਟੀਆਂ ਚੀਜ਼ਾਂ ਜਿਹੜੀਆਂ ਬਹੁਤ ਹੀ ਪ੍ਰਮੁੱਖ ਤੌਰ ਦੇ ਉੱਤੇ ਸਾਹਮਣੇ ਹੋਈਆਂ, ਉਹ ਬਹੁਤ ਸਾਰੇ ਇੰਡੀਪੈਂਡੈਂਟ ਜਿਹੜੇ ਪੱਤਰਕਾਰ ਹੈ, ਉਹਨਾਂ ਨੇ ਉਹਦੀ ਖੋਜ ਕੀਤੀ, ਉਹ 'ਤੇ ਰਿਸਰਚ ਕੀਤੀ, ਉਹਨਾਂ ਨੇ ਉਹਦਾ ਟਾਈਮ ਲਾਇਆ ਉਹਦੇ 'ਤੇ, ਜਿਹਦੇ ਨਾਲ ਇਨਫੋਰਮੇਸ਼ਨ ਅਸੀਂ ਗੈਦਰ ਕੀਤੀ ਜਾਂ ਉਹ ਆਪਾਂ ਹੁਣ ਸ਼ੇਅਰ ਕਰ ਰਹੇ ਹੈਗੇ ਹਾਂ। ਹਾਲਾਂਕਿ SBI, CBI, SBI, State Bank of India, ਇਹਨੂੰ 6 ਮਾਰਚ ਤੱਕ ਵੇਰਵੇ ਪੇਸ਼ ਕਰਨ ਵਿੱਚ ਅਸਫਲ ਰਹੀ ਸੀ, ਪਰ ਫਿਰ ਵੀ ਉਹਨਾਂ ਨੂੰ ਜਦੋਂ ਸੁਪਰੀਮ ਕੋਰਟ ਤੋਂ ਝਾੜ ਪਈ ਤਾਂ ਉਹਨਾਂ ਨੇ ਇਹ ਕਰਤਾ। ਇਹ ਖੁਲਾਸਿਆਂ ਦੀ ਲੜੀ ਵਿੱਚ ਸਟੇਟ ਬੈਂਕ ਆਫ ਇੰਡੀਆ ਦੁਆਰਾ ਇੱਕ ਵਿਸ਼ਾਲ ਡਾਟਾ ਜਿਹੜਾ ਸੀ ਉਹ ਡੰਪ ਤੋਂ ਉੱਭਰਿਆ। ਇਹ ਚੋਣ ਬਾਂਡ ਸਕੀਮ ਦੀ ਨਿਗਰਾਨੀ ਕੀਤੀ ਸੀ ਨੂੰ ਸਾਰੀ ਜਾਣਕਾਰੀ ਕਰਨ ਲਈ ਮਜਬੂਰ ਕੀਤਾ ਗਿਆ ਸੀ SBI ਨੂੰ। SBI ਨੂੰ ਕੋਈ ਉਹਨਾਂ ਨੇ ਸ਼ੌਕ ਨਾਲ ਨਹੀਂ ਕੀਤਾ। ਪਰ SBI ਨੇ ਅਜੇ ਤੱਕ ਵੀ ਮਾਰਚ 2018 ਤੋਂ ਲੈ ਕੇ ਅਪ੍ਰੈਲ 2019 ਦੇ ਵਿਚਕਾਰ ਦਾ ਜਿਹੜਾ ਚੋਣ ਡਾਟਾ ਜਿਹੜਾ ਉਹ ਗਾਇਬ ਹੈ, ਚੋਣ ਬਾਂਡ ਜਿਹੜੇ ਆ ਉਹ ਗਾਇਬ ਹੈ ਕਿ ਕਿਹਨੂੰ ਦਿੱਤੇ, ਕਿੱਥੋਂ ਲਏ, ਉਹ ਚੀਜ਼ ਹੈ ਜਿਹੜੀ ਉਹ SBI ਨੇ ਹਜੇ ਤੱਕ ਨਹੀਂ ਦਿੱਤੀ। ਪਤਾ ਨਹੀਂ ਕਿੱਡੇ ਕਿੱਡੇ ਵੱਡੇ ਖੁਲਾਸੇ ਹੋਣਗੇ ਜਦੋਂ ਉਹ ਡਾਟਾ ਵੀ ਆਇਆ। ਸੋ ਹੁਣ ਇੱਕ ਗੱਲ ਹੋਰ ਸਮਝਣ ਵਾਲੀ ਹੈ ਕਿ ਇਹ ਜਿਹੜੇ ਬਾਂਡ ਸੀ, ਇਹਦੇ ਨਾਲ ਇਹ ਨਹੀਂ ਸੀ ਪਤਾ ਲੱਗ ਸਕਦਾ ਕਿ ਕਾਂਗਰਸ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਣਾ ਸੀਗਾ ਕਿ ਕਿਹਨੇ ਸਾਨੂੰ, ਹੋਰ ਕਿਸੇ ਪਾਰਟੀ ਨੂੰ ਕਿਹੜੀ ਕਾਰਪੋਰੇਸ਼ਨ ਨੇ ਫੰਡ ਦਿੱਤਾ। BJP ਨੂੰ, ਤ੍ਰਿਣਮੂਲ ਕਾਂਗਰਸ ਵੈਸਟ ਬੰਗਾਲ ਵਾਲਿਆਂ ਨੂੰ ਇਹ ਨਹੀਂ ਸੀ ਪਤਾ ਗਾ ਕਾਂਗਰਸ ਨੂੰ ਕਿੰਨੇ ਦਿੱਤੇ ਆ। ਇਹ ਨਿੱਕੀਆਂ ਨਿੱਕੀਆਂ, ਸਾਰਿਆਂ ਨਾਲੋਂ ਜ਼ਿਆਦਾ ਵੱਡੇ ਬੈਨੀਫਿਸ਼ਰੀ ਜਿਹੜਾ ਉਹ BJP ਹੈ। ਪਰ BJP ਨੂੰ ਇਹ ਪਤਾ ਸੀ ਕਿ ਕਾਂਗਰਸ ਨੂੰ ਕਿੰਨਾ ਗਿਆ, ਤ੍ਰਿਣਮੂਲ ਕਾਂਗਰਸ ਨੂੰ ਕਿੰਨਾ ਗਿਆ, ਜਾਂ ਹੋਰ ਜਿਹੜੀਆਂ ਨਿੱਕੀਆਂ ਸੱਤ ਅੱਠ ਕੰਪਨੀ, ਪੋਲੀਟੀਕਲ ਪਾਰਟੀ ਹੈ, ਉਹਨਾਂ ਨੂੰ ਕਿੰਨਾ ਕਿੰਨਾ ਪੈਸਾ ਗਿਆ। ਉਹ ਕਿਵੇਂ ਪਤਾ ਸੀ ਕਿ ਇੱਕ ਉੱਥੇ ਬਾਂਡ ਦੇ ਉੱਤੇ ਸੀਰੀਅਲ ਨੰਬਰ ਲੱਗਿਆ ਸੀ, ਜਿਹੜਾ ਕਿ ਦਿਸਦਾ ਨਹੀਂ ਸੀ, ਤੁਸੀਂ ਆਮ ਨੇਕਡ ਆਈ ਨਾਲ ਦੇਖੋ ਦਿਸਦਾ ਨਹੀਂ ਸੀਗਾ, ਪਰ ਉਹਦੇ ਤੇ ਉਹਨਾਂ ਨੇ ਇੱਕ ਫਲੋਰੈਸੈਂਟ ਦੇ ਤੁਸੀਂ ਲਾਈਟ ਉਹਦੇ ਤੇ ਪਾਓ ਜਾਂ ਫਲੋਰੈਸੈਂਟ ਦੇ ਨਾਲ ਉਹ ਬੌਂਡ ਦਾ ਜਿਹੜਾ ਸੀਰੀਅਲ ਨੰਬਰ ਆ ਜਾਂਦਾ ਸੀ। ਇਹ ਤਾਂ ਕਹਿੰਦੇ ਸੀਗੇ ਜੀ ਇਹ ਕਿਸੇ ਨੂੰ ਪਤਾ ਨਹੀਂ ਲੱਗਣਾ, ਇਹਦਾ ਕੋਈ ਪ੍ਰੂਫ ਹੈ ਨਹੀਂਗਾ। ਫਿਰ ਇਹ ਸੀਰੀਅਲ ਬੌਂਡ ਕਿਉਂ ਪਾਇਆ, ਨੰਬਰ ਕਿਉਂ ਪਾਇਆ? ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਜੇ ਇਹ ਕੰਪਨੀ ਨੇ ਕਾਂਗਰਸ ਨੂੰ ਇੰਨੇ ਪੈਸੇ ਦਿੱਤੇ ਆ ਤੇ ਉਹਦੇ ਤੇ EC ਦਾ ਰੇਡ ਪਵਾ ਦਿਓ, ਉਹ ਸਾਨੂੰ ਵੀ ਪੈਸੇ ਦੇਣਗੇ। ਸੋ ਤੁਸੀਂ ਮਤਲਬ ਸਮਝ ਗਏ ਕਿ SBI ਜਿਹੜਾ ਹੈ, ਸਟੇਟ ਬੈਂਕ ਆਫ ਇੰਡੀਆ, ਉਹ ਗਵਰਨਮੈਂਟ ਦੇ ਕੰਟਰੋਲ 'ਚ ਹੈ, ਉਹ BJP ਦੇ ਕੰਟਰੋਲ 'ਚ ਹੈ। ਉਹ ਉਹਨਾਂ ਨੂੰ ਡਾਟਾ ਕਿਉਂ ਨਹੀਂ ਦੇਣਗੇ? ਜੇ ਉਹਨਾਂ ਦੇ ਕਹਿਣ ਦੇ ਉੱਤੇ ਉਹ ਡਾਟਾ ਰੋਕ ਸਕਦੇ ਆ, ਸੁਪਰੀਮ ਕੋਰਟ 'ਚ ਦੁਬਾਰਾ ਜਾ ਸਕਦਾ ਸਾਡੇ ਕੋਲ ਦਿੱਤਾ ਨਹੀਂ ਜਾਣਾ, ਅਗਲੇ ਦਿਨ ਕਿਵੇਂ ਦਿੱਤਾ ਗਿਆ? ਨਹੀਂ ਤਾਂ ਉਹ ਸੀਰੀਅਲ ਨੰਬਰ ਵੀ ਦੇਖ ਕੇ ਇਹ ਵੀ ਪਤਾ ਕਰਦੇ ਆ ਕਿ ਕਿਹੜੀ ਪਾਰਟੀ ਨੂੰ ਕਿੰਨਾ ਪੈਸਾ ਮਿਲਿਆ। ਇਹ ਨਤੀਜੇ ਵਜੋਂ ਨਿਕਲੇ ਇਹ ਡਾਟਾ ਡੰਪ ਨੂੰ ਭਾਰਤੀ ਰਾਜਨੀਤੀ ਦੀ ਮਸ਼ੀਨਰੀ ਵਿੱਚ ਇੱਕ ਕਹਿ ਲਓ ਕਿ ਪਤਲੀ ਤੇ ਨਾਜ਼ੁਕ ਜਿਹੜੀ ਸਿਚੁਏਸ਼ਨ ਹੈ, ਦੁਰਲੱਭ ਜਿਹੜੀ ਝਲਕ ਹੈ, ਉਹ ਇੱਕ ਪ੍ਰਦਾਨ ਕਰਦੀ ਹੈ। ਇਹ ਦੱਸਦਾ ਹੈ ਕਿ ਕਿਵੇਂ 2018 ਤੋਂ ਲੈ ਕੇ ਹੁਣ ਤੱਕ 2 ਬਿਲੀਅਨ ਡਾਲਰ ਗੁਪਤ ਰੂਪ ਵਿੱਚ ਭਾਰਤੀ ਕੰਪਨੀਆਂ ਦੁਆਰਾ ਰਾਜਨੀਤਿਕ ਪਾਰਟੀਆਂ ਵਿੱਚ ਭੇਜੇ ਗਏ ਹਨ। 2 ਬਿਲੀਅਨ ਡਾਲਰ ਗੁਪਤ ਰੂਪ ਦੇ ਵਿੱਚ ਇਹਨਾਂ ਕੰਪਨੀਆਂ ਨੇ ਰਾਜਨੀਤਿਕ ਪੋਲੀਟੀਕਲ ਪਾਰਟੀਆਂ ਨੂੰ ਦਿੱਤੇ ਹੈ, ਜਿਸ ਦਾ ਲਗਭਗ ਅੱਧਾ ਹਿੱਸਾ ਸਰਕਾਰੀ ਭਾਜਪਾ ਵੱਲ ਜਾਂਦਾ ਹੈ। ਅਤੇ ਖੁਲਾਸਿਆਂ ਨੇ ਇਹਨਾਂ 'ਚ ਲੋਕਾਂ ਵਿੱਚ ਇਹ ਰੋਸ ਪੈਦਾ ਕਰ ਦਿੱਤਾ। ਇਸ ਗੱਲ ਦਾ ਬਹੁਤ ਜ਼ਿਆਦਾ ਲੋਕਾਂ 'ਚ ਰੋਸ ਹੋਇਆ ਕਿ ਇਹ ਇਹਨਾਂ ਨੇ ਇੰਨੇ ਪੈਸੇ ਜਿਹੜੇ ਆ ਉਹ ਕੰਪਨੀਆਂ ਤੋਂ ਲਏ। ਹੁਣ ਭਾਰਤੀ ਸਿਆਸੀ ਖੋਜਕਾਰਾਂ ਤੇ ਪੱਤਰਕਾਰਾਂ ਨੇ ਹਾਲ ਹੀ ਦਿਨਾਂ ਵਿੱਚ ਇੱਕ ਲੰਬੀ ਸੂਚੀ ਦਾ ਪਰਦਾਫਾਸ਼ ਕੀਤਾ, ਜਿਸ ਨੂੰ ਉਹ ਸ਼ੱਕੀ ਦਾਨ ਕਹਿੰਦੇ ਆ, ਜਿਸ ਵਿੱਚ ਨਾ ਸਿਰਫ ਭਾਜਪਾ ਸਗੋਂ ਪੱਛਮੀ ਬੰਗਾਲ ਦੀ ਸੱਤਾਧਾਰੀ ਪਾਰਟੀ ਤ੍ਰਿਣਮੂਲ ਕਾਂਗਰਸ, ਜਿਹਨੇ 1397 ਕਰੋੜ ਰੁਪਏ ਲਏ, ਤੇ ਹੋਰ ਵੀ ਵਿਰੋਧੀ ਪਾਰਟੀਆਂ ਸ਼ਾਮਲ ਹੈ, ਜਿਹਦੇ 'ਚੋਂ ਕਾਂਗਰਸ ਵੀ ਹੈ, ਪਰ ਅਮਾਉਂਟ ਬਹੁਤ ਘੱਟ ਹੈ ਸੀ, ਇਹ ਲੀਗਲਾਈਜ਼ ਸੀਗਾ, ਪਰ ਦੁਰਵਰਤੋਂ ਹੋਈ ਹੈ ਇਹਦੀ। ਪਰ ਸਾਰਿਆਂ ਨਾਲੋਂ ਵੱਡਾ ਜਿਹੜਾ ਫਾਇਦਾ ਹੈਗਾ ਉਹ BJP ਨੇ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ, ਆਪਾਂ ਅਗਾਂਹ ਗੱਲ ਕਰਾਂਗੇ ਕੀ ਕੁਛ ਸੀ, ਕਿਉਂ ਉਹਨਾਂ ਨੂੰ ਜ਼ਿਆਦਾ ਪੈਸਾ ਮਿਲਿਆ। ਭਾਜਪਾ ਦਾ ਟੋਟਲ ਪੈਸਾ ਜਿਹੜਾ ਸੀਗਾ ਉਹ ਜਿਵੇਂ ਉਹਨਾਂ ਨੇ ਕਿੰਨਾ ਇਹਦਾ ਫਾਇਦਾ ਉਠਾਇਆ, 7 ਸਾਲਾਂ ਵਿੱਚ ਕੁੱਲ 60 ਬਿਲੀਅਨ ਰੁਪਏ, ਯਾਨੀ ਕਿ 720 ਮਿਲੀਅਨ ਡਾਲਰ ਉਹਨਾਂ ਨੂੰ ਉਹ ਇਲੈਕਟੋਰਲ ਬੌਂਡ ਰਾਹੀਂ ਉਹਨਾਂ ਨੂੰ, ਉਹਨਾਂ ਦੀ ਪਾਰਟੀ ਨੂੰ ਮਿਲਿਆ। ਤਾਂਹੀਓ ਹਰੇਕ ਵਾਰੀ ਜਿੱਤ ਜਾਂਦੀ ਸੀ BJP ਹਰੇਕ ਸਟੇਟ 'ਚ, ਜਦੋਂ ਲੱਗਦਾ ਸੀ ਹਾਰਦੇ ਆ, ਪੈਸੇ ਕੋਲੇ ਸੀ, ਪੈਸੇ ਨਾਲ ਜੋ ਮਰਜ਼ੀ ਖਰੀਦੋ। ਬਹੁਤ ਸਾਰੇ ਚੋਣ ਬਾਂਡ ਜਿਹੜੇ ਸੀ ਉਹ ਦਾਨੀਆਂ ਨੇ ਵੀ ਮੁਨਾਫੇ ਵਾਲੀ ਸਰਕਾਰ ਸੱਦੇ ਦਿੱਤੇ ਕਿ ਜਿੱਥੋਂ ਉਹਨਾਂ ਨੂੰ ਲੱਗਦਾ ਸੀ ਕਿ ਇੱਥੋਂ ਸਾਨੂੰ ਫਾਇਦਾ ਹੋਊਗਾ ਇਹਨਾਂ ਨੂੰ, ਤੋਂ ਇੱਥੋਂ ਸਾਨੂੰ ਸਰਕਾਰੀ ਠੇਕਾ ਮਿਲੂਗਾ, ਅਸੀਂ ਉਹਨਾਂ ਨੂੰ ਦੇਵਾਂਗੇ। ਇਹ ਵੱਡੇ ਪੱਧਰ ਦਾ ਭ੍ਰਿਸ਼ਟਾਚਾਰ ਹੈ। ਪੈਸੇ ਵਾਲਾ ਕੋਈ ਵੀ ਵਿਅਕਤੀ ਸਰਕਾਰ ਦੀਆਂ ਨੀਤੀਆਂ ਨੂੰ ਸਿੱਧਾ ਪ੍ਰਭਾਵਿਤ ਕਰ ਸਕਦਾ ਹੈ ਇਸ ਪੈਸੇ ਦੀ ਲੈਣ ਦੇਣ ਨਾਲ। ਇਹਦੇ ਨਾਲ ਜਿਹੜਾ ਇਨਵਾਇਰਨਮੈਂਟ ਵੀ ਇਫੈਕਟ ਪਿਆ, ਕਿਉਂਕਿ ਇਨਵਾਇਰਨਮੈਂਟ ਦੀ ਪਰਵਾਹ ਹੀ ਕੋਈ ਨਹੀਂ ਕੀਤੀ ਕਿ ਇਨਵਾਇਰਨਮੈਂਟ ਦੀ ਕੀ ਹਾਲਤ ਬਣਦੀ ਹੈ ਜਾਂ ਕੀ ਨਹੀਂ ਬਣਦੀ। ਜਦੋਂ ਤੁਸੀਂ ਠੇਕਾ ਦੇਣਾ, ਪੈਸੇ ਲੈਣੇ ਹੈ, ਚੀਪ ਕੰਸਟਰਕਸ਼ਨ ਹੁੰਦੀ ਹੈ ਕਿ ਨਹੀਂ ਹੁੰਦੀ, ਸੁਰੰਗ ਡਿੱਗਦੀ ਹੈ ਕਿ ਨਹੀਂ ਡਿੱਗਦੀ, ਜਿਹੜਾ ਪੁਲ ਹੈ ਉਹ ਡਿੱਗਦਾ ਕਿ ਨਹੀਂ ਡਿੱਗਦਾ, ਉਹਦੇ ਨਾਲ ਕੋਈ ਮਤਲਬ ਨਹੀਂ ਗਾ। ਤੁਸੀਂ ਉਹਦੇ 'ਚ ਥੱਲੇ ਆ ਕੇ ਮਰਦੇ ਆ ਜਾਂ ਨਹੀਂ ਮਰਦੇ, ਉਹ ਗੌਰਮੈਂਟ ਨੂੰ ਜਾਂ ਬੀਜੇਪੀ ਨੂੰ ਉਸ ਨਾਲ ਕੋਈ ਮਤਲਬ ਨਹੀਂ ਗਾ। ਕਿਉਂ? ਕਿ ਚੀਪ ਕੰਸਟਰਕਸ਼ਨ ਹੋਣੀ ਹੈ, ਇਨਵਾਇਰਨਮੈਂਟ ਦਾ ਇਫੈਕਟ ਜਿਹੜਾ ਉਹ ਤੁਹਾਡੇ ਤੇ ਹੋਣਾ, ਉਹਦੇ ਨਾਲ ਕੀ ਮਤਲਬ? ਉਹਨਾਂ ਨੂੰ ਤਾਂ ਮਤਲਬ ਸਿਰਫ ਇਲੈਕਸ਼ਨ ਜਿੱਤਣ ਨਾਲ, ਇਲੈਕਸ਼ਨ ਫੰਡ ਲੈਣ ਤੱਕ ਮਤਲਬ ਹੈ। ਚੋਣ ਬਾਂਡ ਸਕੀਮ ਨੇ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ, ਇਹ ਸਾਰਾ ਕੁਝ ਕਾਨੂੰਨੀ ਤੌਰ ਦੇ ਉੱਤੇ ਕੀਤਾ ਹੈ, ਕਰਪਸ਼ਨ ਕੀਤੀ ਹੈ, ਕਾਨੂੰਨੀ ਤੌਰ ਦੇ ਉੱਤੇ ਕਰਪਸ਼ਨ ਕੀਤੀ ਹੈ, ਜਿਹਨੂੰ ਕਿ 6 ਸਾਲ ਲੱਗ ਗਏ ਸੁਪਰੀਮ ਕੋਰਟ ਨੂੰ ਇਹ ਫਾਈਂਡ ਆਊਟ ਕਰਨ ਲਈ ਕਿ ਇਹ ਸਕੈਮ ਸੀਗਾ। ਪੈਸਾ ਦਿੱਤਾ, ਐਕਸਚੇਂਜ ਰਾਹੀਂ ਗੁਪਤ ਭ੍ਰਿਸ਼ਟਾਚਾਰ ਦਿੱਤਾ। ਇਹ ਸਕੀਮ ਦਾਗੀ ਫੰਡ ਜਿਹੜੇ ਸੀ ਇੱਕ ਚੈਨਲ ਵਜੋਂ ਉੱਭਰੀ। ਭ੍ਰਿਸ਼ਟਾਚਾਰ ਦੇ ਮੌਕਿਆਂ ਦੀ ਸੀਮਤ ਕਰਨ ਵਿੱਚ ਸਰਕਾਰ ਦੀ ਸਫਲਤਾ ਜਿਹੜੀ ਹੈ, ਕਿਵੇਂ ਉਹ ਕਰਪਸ਼ਨ ਨੂੰ ਰੋਕ ਨਹੀਂ ਸਕੇ, ਕਿਵੇਂ ਅਸਫਲ ਰਹੇ ਉਹ ਕਰਪਸ਼ਨ ਨੂੰ ਰੋਕਣ ਲਈ, ਇਹ ਇੱਕ ਬਹੁਤ ਵੱਡੀ ਉਦਾਹਰਣ ਹੈ, ਗੌਰਮੈਂਟ ਦੀ ਫੇਲੀਅਰ ਹੈ ਕਿ ਗੌਰਮੈਂਟ ਨੇ ਕਿਵੇਂ ਲੋਕਾਂ ਨੂੰ ਚੀਟ ਕੀਤਾ ਇਸ ਫੰਡ ਲੈ ਕੇ। ਕਾਰਪੋਰੇਸ਼ਨ ਲਈ ਨਾ ਕਾਲਾ ਧਨ ਹੈ ਜਿਹੜਾ ਉਹ ਪਾਰਟੀਆਂ ਨੂੰ ਦੇਣਾ ਔਖਾ ਹੁੰਦਾ, ਕਿਉਂਕਿ ਜਿਹੜੀ ਬੁੱਕ ਕੀਪਿੰਗ ਰੱਖਣੀ, ਅਕਾਊਂਟਿੰਗ ਦਾ ਹਿਸਾਬ ਰੱਖਣਾ, ਉਹਦੇ ਚੋਂ ਉਹ ਤਰੀਕੇ ਨਾਲ ਤਾਂ ਪੈਸਾ ਕੱਢ ਸਕਦੇ ਆ, ਪਰ ਜਦੋਂ ਕਾਲਾ ਪੈਸਾ ਕੱਢਣਾ ਉਹਨਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ। ਪਰ ਇਸ ਸਕੀਮ ਦੇ ਨਾਲ ਉਹਨਾਂ ਨੂੰ ਇਹ ਪੈਸਾ ਕੱਢਣਾ ਜਿਹੜਾ ਹੈ ਗੌਰਮੈਂਟ ਨੂੰ ਦੇਣਾ ਬਹੁਤ ਹੀ, ਜਾਂ ਬੀਜੇਪੀ ਸਰਕਾਰ ਨੂੰ ਦੇਣਾ, ਜਿਹੜੀ ਵੀ ਸਰਕਾਰ ਹੈ, ਚਾਹੇ ਸੂਬੇ ਦੀ ਸਰਕਾਰ ਹੈ ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਕਿ ਬੌਂਡ ਖਰੀਦ ਲਓ, ਠੇਕਾ ਲੈ ਲਓ। ਸੋ ਇਹ ਸੀ ਜਿਹੜਾ ਕਹਿ ਲਓ ਕਿ ਇਹ ਹੈ ਕੀ ਹੈਗਾ ਜਿਹੜਾ ਇਲੈਕਟੋਰਲ ਬੌਂਡ ਹੈ, ਉਹ ਸਕੈਮ ਹੈ ਕੀ ਹੈ। ਹੁਣ ਦੋ ਗੱਲਾਂ ਇਹਦੇ ਨਾਲ ਸਾਹਮਣੇ ਆਉਂਦੀਆਂ। ਇੱਕ ਤਾਂ ਇਹ ਕਿ ਜਿਹੜੀ ਜਬਰਨ ਵਸੂਲੀ ਕਰੋ, ਕਿਵੇਂ ਜਬਰਨ ਵਸੂਲੀ ਕਰੋ ਕਿ ਈਡੀ ਨੂੰ, ਸੀਬੀਆਈ ਨੂੰ, IT ਨੂੰ, ਇਹਨਾਂ ਏਜੰਸੀਆਂ ਨੂੰ ਯੂਜ਼ ਕਰੋ ਤਾਂ ਕਿ ਇਹ ਇਹਨਾਂ ਦੇ ਮਗਰ ਲਾ ਕੇ ਇਹਨਾਂ ਤੋਂ ਪੈਸਾ ਕਢਾ ਸਕਣ। ਦੂਜੇ ਨੰਬਰ ਦੇ ਉੱਤੇ ਜਿਹੜੀ ਈਡੀ ਹੈ, ਸੀਬੀਆਈ ਹੈ, IT ਹੈ, ਇਹੋ ਜਿਹੀਆਂ ਏਜੰਸੀਆਂ ਨੂੰ ਜੇ ਜੋ ਜਾਂਚ ਕਰ ਰਹੀਆਂ ਤੇ ਜੇ ਉਹ ਕੰਪਨੀ ਮੰਨਦੀ ਨਹੀਂ ਗੀ ਜਾਂ ਉਹ ਜਿਹੜੇ ਆਪਣਾ ਪੋਲੀਟੀਕਲ ਪਾਰਟੀਆਂ ਮੰਨਦੀਆਂ ਨਹੀਂ, ਤੇ ਉਹਨਾਂ ਤੇ ਸਿੱਧਾ ਹੀ ਭ੍ਰਿਸ਼ਟਾਚਾਰ ਦਾ ਦੋਸ਼ ਲਾ ਦਿਓ।
ਆਪਾਂ ਇਹ ਗੱਲ ਕਰਾਂਗੇ ਕਿਹਦੇ ਕਿਹਦੇ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਆ ਤੇ ਕਿਵੇਂ ਉਹਨਾਂ ਨੂੰ ਅੰਦਰ ਕੀਤਾ ਗਿਆ ਹੈਗਾ, ਉਹ ਆਪਾਂ ਡਿਟੇਲ 'ਚ ਬਾਅਦ 'ਚ ਗੱਲ ਕਰਾਂਗੇ। ਪਰ ਜਦੋਂ ਵੀ ਇਹ ਜਿਹੜੀਆਂ ਜਾਂ ਤਾਂ ਬੰਦਾ ਉਹ ਚਾਹੇ ਉਹ ਕੰਪਨੀ ਹੈ, ਜੇ ਉਹ ਬੌਂਡ ਖਰੀਦ ਲੈਂਦਾ ਸੀ ਤਾਂ ਉਹਦਾ ਜਿਹੜੇ ਉਹਦੇ 'ਤੇ ਦੋਸ਼ ਲੱਗੇ ਸੀ ਉਹ ਫਿਰ ਕੋਲਡ ਸਟੋਰੇਜ ਦੇ ਵਿੱਚ ਪਾ ਦਿੰਦੇ ਸੀ ਕਿ ਹੋਇਆ ਹੀ ਕੱਖ ਨਹੀਂ, ਇਹ ਤਾਂ ਇਹਦੇ 'ਤੇ ਤਾਂ ਮਾਮਲਾ ਹੀ ਨਹੀਂ ਬਣਦਾ ਗਾ, ਇਹ ਤਾਂ ਗਲਤ ਹੈਗਾ। ਇਹ ਜ਼ਬਰਦਸਤੀ ਤੇ ਭ੍ਰਿਸ਼ਟਾਚਾਰ ਜਿਹੜਾ ਇਹਦੇ ਚੋਂ ਪੂਰੀ ਬੋ ਆਉਂਦੀ ਹੈ ਇਸ ਗੱਲ ਦੀ ਕਿ ਕਿਵੇਂ ਇਹਨਾਂ ਨੇ ਕੀਤਾ। ਇਹ ਨਾ ਵਸੂਲੀ ਲੈਣ ਦਾ ਇੱਕ ਸਿੰਪਲ ਜਿਹਾ ਤਰੀਕਾ ਸੀ। ਇਹ ਫਾਰਮੂਲਾ ਜਿਹੜਾ ਹੈ ਨਾ, ਇਹਨਾਂ ਨੇ ਕਾਨੂੰਨ ਬਣਾਇਆ, ਕਿਵੇਂ ਬਣਾਇਆ? ਜਿਵੇਂ ਆਪਾਂ ਪੁਰਾਣੀਆਂ ਮੂਵੀਆਂ ਦੇਖਦੇ ਹੁੰਦੇ ਸੀਗੇ ਇੰਗਲਿਸ਼ ਦੀਆਂ, ਤੁਸੀਂ ਕਹਿ ਲਓ ਜਿਵੇਂ ਇਟਾਲੀਅਨ ਮੌਬ ਹੈ, ਮਾਫੀਆ ਹੈ, ਉਹ ਆਪਣਾ ਗੁੰਡੇ ਰੱਖਦੇ ਸੀ, ਉਹ ਹਰੇਕ ਦੁਕਾਨਾਂ 'ਤੇ ਜਾ ਕੇ ਆਪਦਾ ਹਫਤਾ ਵਸੂਲੀ ਕਰਦੇ ਸੀ ਤੇ ਉਹਦੇ ਨਾਲ ਉਹ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਸੀ। ਸੇਮ ਵੇ ਇਲੈਕਟੋਰਲ ਬਾਂਡ ਖਰੀਦੋ, ਅਸੀਂ ਤੁਹਾਡੀ ਪ੍ਰੋਟੈਕਸ਼ਨ ਕਰਾਂਗੇ, ਚਾਹੇ ਤੁਸੀਂ ਇਨਵਾਇਰਮੈਂਟਲ ਦੀਆਂ ਧੱਬੀਆਂ ਉਡਾਉਂਦੇ ਆ, ਚਾਹੇ ਤੁਸੀਂ ਡਰੱਗ ਲੈ ਕੇ ਲੋਕਾਂ ਨੂੰ ਮਾਰਦੇ ਆ, ਚਾਹੇ ਤੁਸੀਂ ਪੁਲ ਸਿੱਟ ਦਿੰਦੇ ਆ, ਚਾਹੇ ਤੁਸੀਂ ਕੰਸਟਰਕਸ਼ਨ ਮਾੜੀ ਕਰਕੇ ਸੁਰੰਗ ਤੁਹਾਡੀ ਡਿੱਗ ਪਈ, ਤੁਹਾਨੂੰ ਫਿਰ ਵੀ ਅਸੀਂ ਬਚਾਅ ਕਰਾਂਗੇ, ਪਰ ਸਾਨੂੰ ਇਲੈਕਟੋਰਲ ਬਾਂਡ ਖਰੀਦੋ ਸਾਡੇ ਕੋਲ। ਇਹ ਤਰੀਕਾ ਅਸੀਂ ਹਿੰਦੀ ਮੂਵੀਜ਼ ਦੇ ਵਿੱਚ ਵੀ, ਬਾਲੀਵੁੱਡ ਦੇ ਵਿੱਚ ਵੀ ਮੂਵੀਜ਼ ਦੇ ਵਿੱਚ ਦੇਖਿਆ ਕਿ ਕਿਵੇਂ ਡੌਨ ਜਿਹੜਾ ਸੀਗਾ ਉਹ ਆਪਦੇ ਬੰਦਿਆਂ ਨੂੰ ਭੇਜ ਕੇ ਪੈਸੇ ਇਕੱਠੇ ਕਰਦਾ ਸੀ, ਅਸੀਂ ਤੁਹਾਡੀ ਪ੍ਰੋਟੈਕਸ਼ਨ ਕਰਦੇ ਹਾਂ। ਬਹੁਤ ਦੇਰ ਇਹ ਜਿਹੜਾ ਬੜੀਆਂ ਮੂਵੀਆਂ ਬਣੀਆਂ ਇਹਦੇ ਉੱਤੇ। ਤੇ ਇਹ ਜਿਹੜਾ ਘੁਟਾਲਾ, ਇਹ ਸਿਰਫ ਮੈਂ ਨਹੀਂ ਕਹਿ ਰਿਹਾ ਕਿ ਇਹ ਘੁਟਾਲਾ ਜਿਹੜਾ ਹੋਇਆ, ਇਹਦਾ ਜਿਹੜੇ ਆਪਣੇ ਕੇਂਦਰ ਦੇ ਵਿੱਚ ਫਾਈਨੈਂਸ ਮਿਨਿਸਟਰ ਹੈ ਇਸ ਵੇਲੇ ਨਿਰਮਲਾ ਸੀਤਾਰਾਮਨ, ਉਹਨਾਂ ਦੇ ਪਤੀ ਪਰਾਕਲਾ ਪ੍ਰਭਾਕਰ ਜਿਹੜੇ ਹੈ, ਉਹ ਇੱਕ ਇਕੋਨੋਮਿਸਟ ਹੈ, ਅਰਥ ਸ਼ਾਸਤਰੀ ਹੈ। ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਹ ਨਾ ਸਿਰਫ ਭਾਰਤ ਦਾ ਸਭ ਤੋਂ ਵੱਡਾ ਘੁਟਾਲਾ, ਸਗੋਂ ਦੁਨੀਆ ਦਾ ਸਭ ਤੋਂ ਵੱਡਾ ਘੁਟਾਲਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਬੋਫਰਸ ਕਾਂਡ ਹੋਇਆ, ਬੋਫਰਸ ਕਾਂਗਰਸ ਵੇਲੇ ਹੋਇਆ ਸੀ। ਬੋਫਰਸ ਦੇ ਵਿੱਚ ਕੋਈ ਪ੍ਰੂਫ ਨਹੀਂ ਸੀ, ਸਾਰਾ ਤੂੰ ਕਿਹਾ ਮੈਂ ਕਿਹਾ, ਉਤੋਂ ਪੈਸਾ ਆਇਆ ਇੱਧਰੋਂ ਆਇਆ, ਕੋਈ ਉਹਦੇ 'ਚ ਲੀਗਲਾਈਜ਼ਡ ਕਰਪਸ਼ਨ ਦਾ ਕੋਈ ਕੇਸ ਨਹੀਂ ਸੀ ਬਣਦਾ। ਇਹਦੇ ਵਿੱਚ ਸਾਰਾ ਲੀਗਲਾਈਜ਼ਡ ਹੈ, ਚੋਣ ਕਮਿਸ਼ਨ ਦੀ ਵੈਬਸਾਈਟ 'ਤੇ ਪਿਆ। ਹਰੇਕ ਇੰਡੀਪੈਂਡੈਂਟ ਜਿਹੜੇ ਪੱਤਰਕਾਰ ਆ ਉਹਨਾਂ ਨੇ ਕੱਢ ਕੇ ਸਾਹਮਣੇ ਲਿਆਂਦਾ ਕਿ ਜਿਹੜਾ ਇਹ ਘੁਟਾਲਾ ਹੈ, ਇਹ ਲੀਗਲ ਕਰਪਸ਼ਨ ਜਿਹੜੀ ਹੈ ਇਹਨਾਂ ਨੇ 7 ਸਾਲ ਕੀਤੀ ਹੈ, ਜਿਹੜੀ ਸੁਪਰੀਮ ਨੇ ਬੰਦ ਕੀਤੀ ਹੈ, ਉਹਦੇ ਨਾਲ ਕਿਵੇਂ ਕੰਪਨੀਆਂ ਨੂੰ ਠੇਕੇ ਦਿੱਤੇ ਗਏ, ਕਿਵੇਂ ਕੰਪਨੀਆਂ ਨੇ ਗਲਤ ਦਵਾਈਆਂ ਬਣਾਈਆਂ, ਕਿਵੇਂ ਜਿਹੜੇ ਹੈਗੇ ਆ ਈਡੀ ਨੂੰ, ਸੀਬੀਆਈ ਨੂੰ ਤੇ IT ਨੂੰ ਯੂਜ਼ ਕੀਤਾ ਤਾਂ ਕਿ ਉਹਨਾਂ ਨੂੰ ਜਿਹੜੇ ਪੋਲੀਟੀਕਲ ਆਪੋਨੈਂਟ ਸੀ ਉਹਨਾਂ ਨੂੰ ਜੇਲ੍ਹ 'ਚ ਪਾ ਸਕਣ ਤੇ ਜਿਹੜੇ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਪੈਸੇ ਦਿੰਦੇ ਸੀ ਉਹਨਾਂ ਨੂੰ ਕਿਵੇਂ ਧਮਕਾਇਆ ਜਾ ਸਕੇ, ਸਾਨੂੰ ਵੀ ਦਿਓ ਨਹੀਂ ਤਾਂ ਤੁਹਾਨੂੰ ਅਸੀਂ ਅੰਦਰ ਕਰਾਂਗੇ। ਸੋ ਇਹ ਸਾਰੇ ਜਿਹੜੇ ਸਕੈਂਡਲ ਹੈ, ਜਿਹੜੇ ਪ੍ਰੂਫ ਹੈ, ਇਹ ਦਰਸਾਉਂਦੇ ਆ ਕਿ ਇਹ ਵਾਕਈ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਇਹ ਘੁਟਾਲਾ ਹੈਗਾ। ਹੁਣ ਤੁਸੀਂ ਕਹੋਗੇ ਕਿ ਇਹ ਜਿਹੜਾ ਘੁਟਾਲਾ, ਇਹਦਾ ਮੇਰੀ ਸਿਹਤ 'ਤੇ ਕੀ ਅਸਰ ਹੈ? ਭਾਈ, ਜੇ ਹੁਣ ਫਾਰਮਾਸਿਊਟੀਕਲ ਕੰਪਨੀਆਂ ਗਲਤ ਦਵਾਈਆਂ ਬਣਾਉਂਦੀਆਂ, ਉਹ 'ਚ ਤੁਹਾਡਾ ਹੀ ਕੋਈ ਨਾ ਕੋਈ ਰਿਸ਼ਤੇਦਾਰ, ਕੋਈ ਨਜ਼ਦੀਕੀ, ਕੋਈ ਮਿੱਤਰ ਪ੍ਰੇਮੀ, ਕੋਈ ਫੈਮਿਲੀ ਵਾਲਾ, ਉਹ ਵੀ ਹੋ ਸਕਦਾ ਹੈਗਾ। ਕੋਈ ਸੁਰੰਗ ਤੋਂ ਜਾਂ ਪੁਲ ਡਿੱਗਿਆ ਤਾਂ ਉਹਦੇ 'ਚ ਤੁਹਾਡਾ ਕੋਈ ਨਾ ਕੋਈ ਰਿਸ਼ਤੇਦਾਰ, ਕੋਈ ਜਾਣ ਪਛਾਣ ਵਾਲਾ ਉਹ ਵੀ ਜਾ ਸਕਦਾ। ਸੋ ਤੁਹਾਡਾ ਤੇ ਉੱਤੇ ਸਿੱਧਾ ਅਸਰ ਪਿਆ। ਹੁਣ ਤੁਸੀਂ ਸੋਚਣਾ ਕਿ ਇਹਨੂੰ ਅਸੀਂ ਇਸ ਗੌਰਮੈਂਟ ਨੂੰ ਦੁਬਾਰਾ ਲਿਆਉਣਾ ਜਿਨ੍ਹਾਂ ਨੇ ਇੰਨਾ ਝੂਠ ਬੋਲਿਆ, ਇੰਨਾ ਲੋਕਾਂ ਨੂੰ ਗੁੰਮਰਾਹ ਕੀਤਾ, ਇਹ ਇਹੋ ਜਿਹੇ ਬਿੱਲ ਪਾਸ ਕੀਤੇ ਹੈ ਤੇ ਐਂ ਪੈਸੇ ਇਕੱਠੇ ਕੀਤੇ ਹੈ, ਈਡੀ ਦਾ ਮਿਸਯੂਜ਼ ਕੀਤਾ। Do you really want to bring them back? ਹੁਣ ਕੀ ਪੋਲੀਟੀਕਲ ਪਾਰਟੀਆਂ ਇਹਦਾ ਫਾਇਦਾ ਉਠਾ ਸਕਦੀਆਂ ਕਿ ਨਹੀਂ ਉਠਾ ਸਕਦੀਆਂ? ਹੁਣ ਉਹਦੇ 'ਚ ਗੱਲ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਨਾ, ਉਹਨਾਂ ਨੂੰ ਉਵੇਂ ਕੰਮ ਕਰਨਾ ਪਊਗਾ ਜਿਵੇਂ 1999 ਵਿੱਚ ਕਾਂਗਰਸ ਛੱਡਣ ਵੇਲੇ ਵੀਪੀ ਸਿੰਘ ਨੇ ਕੀਤਾ ਸੀਗਾ। ਉਹ ਬੋਫਰਸ ਘੁਟਾਲੇ ਦਾ ਇੰਨਾ ਪ੍ਰਚਾਰ ਕੀਤਾ ਸੀ ਕਿ ਵਿਰੋਧੀ ਪਾਰਟੀਆਂ ਨੂੰ ਇਸ ਮੁੱਦੇ ਦਾ ਪ੍ਰਚਾਰ ਕਰਨਾ ਹੀ ਪੈਣਾ ਜੇ ਉਹਨਾਂ ਨੇ ਇਸ ਮੁੱਦੇ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਵੀਪੀ ਸਿੰਘ ਕੀ ਕਰਦੇ ਸੀ? ਜਿਹੜੇ ਵੀ ਸਟੇਜ ਤੇ ਖੜੇ ਹੁੰਦੇ ਸੀ, ਜੇਬ 'ਚੋਂ ਹੱਥ ਮਾਰ ਕੇ ਇੱਕ ਟੁਕੜਾ ਕਾਗਜ਼ ਦਾ ਕੱਢ ਲੈਂਦੇ ਸੀ ਤੇ ਕਹਿ ਦਿੰਦੇ ਸੀ ਕਿ ਆਹ ਦੇਖੋ ਜੀ, ਬੋਫਰਸ ਕਲਾਇੰਟ ਫਲਾਨੇ ਨੇ ਇੰਨੇ ਪੈਸੇ ਲੈ ਲਏ, ਫਲਾਨੇ ਨੇ ਐਸੇ ਪੈਸੇ ਲੈ ਲਏ, ਕੋਈ ਪ੍ਰੂਫ ਨਹੀਂ ਸੀ। ਉਹ ਬਈ ਹੁਣ ਜਿਹੜੀਆਂ ਵਿਪਕਸ਼ ਪਾਰਟੀਆਂ, ਜਿਹੜੀਆਂ ਵਿਰੋਧੀ ਪਾਰਟੀਆਂ, ਤੁਹਾਡੇ ਕੋਲ ਤਾਂ ਪ੍ਰੂਫ ਪਏ ਆ, ਇਹ ਲੀਗਲਾਈਜ਼ ਕਰਪਸ਼ਨ ਦੇ ਪ੍ਰੂਫ ਪਏ ਆ, ਤੁਹਾਨੂੰ ਪਤਾ ਹੈ ਕਿ ਕਿੰਨਾ ਪੈਸਾ ਇੱਥੋਂ ਗਿਆ, ਤੁਹਾਨੂੰ ਪਤਾ ਹੈ ਕਿ ਕਿਹੜੀ ਕੰਪਨੀਆਂ ਨੇ ਕਿੰਨੇ ਬੰਦੇ ਮਾਰੇ, ਤੁਹਾਨੂੰ ਇਹ ਵੀ ਪਤਾ ਹੈ ਕਿ ਕਿਹੜੀ ਕੰਸਟਰਕਸ਼ਨ ਬੈਡ ਕੰਸਟਰਕਸ਼ਨ ਹੋਈ ਹੈ। ਕੀ ਤੁਸੀਂ ਇਹ ਲਿਆ ਕੇ ਲੋਕਾਂ ਮੂਹਰੇ ਨਹੀਂ ਰੱਖ ਸਕਦੇ? ਕੀ ਤੁਸੀਂ ਇਸ ਨਾਲ ਬੀਜੇਪੀ ਨੂੰ ਇਸ ਕਟਹਿਰੇ ਦੇ ਵਿੱਚ ਖੜਾ, ਲੋਕਾਂ ਦੇ ਕਟਹਿਰੇ ਦੇ ਵਿੱਚ ਖੜਾ ਨਹੀਂ ਕਰ ਸਕਦੇ? ਇਹ ਤੁਹਾਡੀ ਹਿੰਮਤ ਹੈ ਕਿ ਤੁਸੀਂ ਇਹ ਕਰਨਾ ਕਿ ਨਹੀਂ ਕਰਨਾ। ਮੈਂ ਬੜੀ ਡਿਟੇਲ ਦੇ ਵਿੱਚ ਜਾਵਾਂਗੇ, ਪਰ ਮੈਂ ਥੋੜ੍ਹੀਆਂ ਜਿਹੀਆਂ ਕੰਪਨੀਆਂ ਜੋ ਕਿ ਬਹੁਤ ਹੀ ਟੌਪ ਦੇ ਉੱਤੇ ਹੈਗੀਆਂ, ਉਹਨਾਂ ਦਾ ਮੈਂ ਜ਼ਿਕਰ ਕਰੂੰਗਾ ਤੇ ਇਹਨਾਂ ਕੰਪਨੀਆਂ ਦਾ ਆਪਾਂ ਡਿਸਕਸ ਕਰਾਂਗੇ ਅਗਲੇ ਬਲੌਗ ਦੇ ਵਿੱਚ। ਸਿਰਡੀ ਸਾਈ ਇਲੈਕਟ੍ਰੋਨਿਕਸ, ਮੇਗਾ MEIL ਵੀ ਕਹਿ ਦਿੰਦੇ ਆ ਇਹਨੂੰ, ਇਹ ਬੁਲਟ ਟ੍ਰੇਨ ਵਾਲਾ ਕੰਪਨੀ ਹੈ ਇਹ ਵੀ ਚੇਤੇ ਰੱਖਿਓ, ਬੁਲਟ ਟ੍ਰੇਨ ਡੀਲ ਇਹਨਾਂ ਨੂੰ ਮਿਲੀ ਸੀਗੀ। ਤੇ MKG ਸਮੂਹ, ਕੁਇਕ ਸਪਲਾਈ ਚੇਨ ਜਿਹੜੀ ਕਿ ਰਿਲਾਇੰਸ ਨਾਲ ਸੰਬੰਧਿਤ ਹੈ, ਫਿਊਚਰ ਗੇਮਿੰਗ, ਜਿਹਨੂੰ ਕਿ ਲਾਟਰੀ ਕਿੰਗ ਵੀ ਕਹਿੰਦੇ ਆ, ਜਿਹਦੇ ਚ ਤ੍ਰਿਣਮੂਲ ਕਾਂਗਰਸ ਜਿਹੜੀ ਉਹ ਵੀ ਇਨਵੋਲਵ ਹੈ ਤੇ ਬੀਜੇਪੀ ਵੀ ਇਨਵੋਲਵ ਹੈ। ਹੈਲਡੀਆ ਊਰਜਾ, Vedanta, Aurobindo Pharma, IFB Agro Limited, Quick Supply Chain, ਕਿਵੇਂ ਇਹਨਾਂ ਤੇ ਛਾਪੇ ਮਾਰੇ ਈਡੀ, IT ਤੇ ਸੀਬੀਆਈ ਨੇ, ਜਾਂ ਕਿਵੇਂ ਇਹਨਾਂ ਨੂੰ ਸਰਕਾਰੀ ਠੇਕੇ ਮਿਲੇ, ਇਹ ਆਪਾਂ ਅਗਾਂਹ ਵਾਲੇ ਬਲੌਗ ਦੇ ਵਿੱਚ ਡਿਸਕਸ ਕਰਾਂਗੇ। ਧੰਨਵਾਦ।